ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਿਸੇ ਨੇ ਨਾ ਇਹ ਸਵਾਲ ਕੀਤਾ ਸੀ ਕਿ ਕਿੰਨਾ ਕੁ ਸਮਾਂ ਲੱਗਦਾ ਹੈ ਪਰਮਾਤਮਾ ਨੂੰ ਮਿਲਣ ਵਾਸਤੇ। ਗੁਰੂ ਪਿਆਰਿਓ, ਜੇ ਤੇ ਆਪਾਂ ਗੁਰਬਾਣੀ ਨੂੰ ਦੇਖੀਏ ਤੇ ਸਿਰਫ ਗੁਰਬਾਣੀ ਨਹੀਂ, ਆਪਣਾ ਪ੍ਰੈਕਟੀਕਲ ਵੀ ਨਾਲ ਦੇਖੀਏ ਕਰਕੇ, ਕਿਉਂਕਿ ਜੇ ਆਪਾਂ ਕੱਲੀ, ਮੈਂ ਅੱਗੇ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਕੱਲੀ ਗੁਰਬਾਣੀ ਨੂੰ ਲੈ ਕੇ ਚੱਲਦੇ ਹੋ ਨਾ, ਤੁਹਾਡਾ ਉਹਦੇ ਵਿੱਚ ਗੁਰਬਾਣੀ ਦੇ ਅਨੁਸਾਰ ਕੋਈ ਪ੍ਰੈਕਟੀਕਲ ਨਹੀਂ ਹੈ, ਤੇ ਫਿਰ ਤੁਸੀਂ ਉਸ ਤਰੀਕੇ ਨਾਲ ਗੁਰਬਾਣੀ ਨੂੰ ਵੀ ਨਹੀਂ ਸਮਝ ਸਕਦੇ। ਪਰ ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤੇ ਨਾਲ ਨਾਲ ਜੋ ਗੁਰਬਾਣੀ ਕਹਿੰਦੀ ਹੈ ਉਹਨੂੰ ਨਾਲ ਕਰਦੇ ਵੀ ਹੋ, ਪੜ੍ਹਨਾ ਤੇ ਕਰਨਾ, ਆਪਾਂ ਅੱਗੇ ਵੀ ਗੱਲ ਕੀਤੀ, ਉੱਤੇ ਵਿਚਾਰ ਕੀਤੀ ਹੈ, ਨਾਲ ਪੜ੍ਹਿਆ ਤੇ ਨਾਲ ਕਰਿਆ, ਜਦੋਂ ਇਹ ਦੋਨੋਂ ਇਕੱਠੇ ਹੋ ਜਾਂਦੇ ਆ ਨਾ, ਤੇ ਫਿਰ ਤੁਹਾਡਾ ਉਹ ਅਨੁਭਵ ਬਣਨਾ ਸ਼ੁਰੂ ਹੋ ਜਾਂਦਾ ਹੈ। ਉਹਨੂੰ ਕਹਿੰਦੇ ਅਨੁਭਵੀ ਗਿਆਨ, ਵੀ ਤੁਸੀਂ ਕਰਕੇ ਦੇਖ ਲਿਆ, ਤੁਹਾਨੂੰ ਪਤਾ ਲੱਗ ਗਿਆ ਉਸ ਚੀਜ਼ ਦਾ। ਪਰ ਜਿਹੜਾ ਆਪਾਂ ਪੜ੍ਹਿਆ ਹੁੰਦਾ ਸਿਰਫ, ਆਪਾਂ ਕੀਤਾ ਨਹੀਂ ਹੁੰਦਾ, ਉਹ ਗੁਰੂ ਪਿਆਰਿਓ ਉਹ ਸਾਡਾ ਅਨੁਭਵ ਨਹੀਂ ਬਣਦਾ। ਉਹ ਸਾਨੂੰ ਆਪਣੇ ਆਪ ਦੇ ਅੰਦਰ ਹੀ ਇਦਾਂ ਮਹਿਸੂਸ ਹੁੰਦਾ ਰਹਿੰਦਾ ਕਿ ਪਤਾ ਨਹੀਂ ਇਦਾਂ ਹੋਏ ਵੀ ਕਿ ਨਾ ਹੋਏ। ਪਰ ਜਿਹੜਾ ਪ੍ਰੈਕਟੀਕਲ ਹੈ ਉਹ ਤੇ ਸ਼ੋਰਿਟੀ ਹੋ ਜਾਂਦੀ ਨਾ 100%, ਉਹ ਤਾਂ ਤੁਹਾਡਾ ਅਨੁਭਵ ਹੋ ਗਿਆ ਨਾ ਫਿਰ। ਇਸ ਕਰਕੇ ਸਾਡਾ ਇਹ ਅੱਜ ਦਾ ਸਵਾਲ ਇਹ ਕਿ ਕਿੰਨਾ ਕੁ ਚਿਰ ਲੱਗਦਾ ਹੈ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਜੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛੀਏ, ਮਹਾਰਾਜ ਤੇ ਸਿੱਧਾ ਕਹਿੰਦੇ ਆ, ਏਕ ਚਿੱਤ ਜਾਂ ਇੱਕ ਛਿਣ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸਿਰਫ ਇੱਕ ਖਿੰਨ, ਜਾਂ ਇਹਨੂੰ ਏਦਾਂ ਸਮਝ ਲਓ, ਬੜੀ ਸੌਖੀ ਜਿਹੀ ਭਾਸ਼ਾ ਕਿ ਇੱਕ ਸਕਿੰਟ, ਇੱਕ ਸੈਕਿੰਡ ਮਾਲਕ ਨੂੰ ਮਿਲਣ ਵਾਸਤੇ। ਹੁਣ ਇੱਥੇ ਆ ਕੇ ਨਾ ਬੜੀਆਂ ਫਿਰ ਵਿਚਾਰਾਂ ਸ਼ੁਰੂ ਹੋ ਜਾਣਗੀਆਂ ਹੋਰ ਕਿ ਫਲਾਣੇ ਨੇ ਇੰਨਾ ਸਾਲ ਭਗਤੀ ਕੀਤੀ, ਕਿਸੇ ਨੇ ਇੰਨਾ ਚਿਰ ਭਗਤੀ ਕੀਤੀ, ਉਹ ਕਮਲੇ ਸੀ, ਤੁਸੀਂ ਤੇ ਇੱਕ ਇੱਕ ਸਕਿੰਟ ਦੇ ਵਿੱਚ ਕਹਿ ਰਹੇ ਹੋ ਪਰਮਾਤਮਾ ਮਿਲੇਗਾ। ਇਹ ਤੇ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਸਕਿੰਟ ਦੇ ਵਿੱਚ ਪਰਮਾਤਮਾ ਕਿਵੇਂ ਮਿਲ ਸਕਦਾ। ਬੜੀ ਹੈਰਾਨਗੀ ਦੀ ਗੱਲ ਹੈ, ਇੱਕ ਸੈਕਿੰਡ ਦੇ ਵਿੱਚ ਪਰਮਾਤਮਾ, ਇੰਨੀ ਜਲਦੀ। ਪਿਆਰਿਓ, ਪਹਿਲਾਂ ਇਹ ਗੱਲ ਨੂੰ ਸਮਝੋ ਕਿ ਸਮਾਂ ਕਿੱਥੇ ਲੱਗਦਾ ਹੈ। ਸਮਾਂ ਵੀ ਲੱਗਦਾ ਹੈ ਤੇ ਸਮਾਂ ਨਹੀਂ ਵੀ ਲੱਗਦਾ। ਸਭ ਤੋਂ ਪਹਿਲੀ ਗੱਲ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤ। ਨਾ ਤੁਹਾਡੀ ਘਾਲ ਨਾਲ ਮਿਲਣਾ ਹੈ, ਨਾ ਤੁਹਾਡੀ ਸੇਵ ਨਾਲ ਮਿਲਣਾ ਹੈ। ਮਹਾਰਾਜ ਕਹਿੰਦੇ ਅਚਿੰਤ ਹੀ ਆ ਕੇ ਮਿਲੇਗਾ।
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਰਸਤਾ ਸਹੀ ਚੁਣਨਾ। ਰਸਤਾ ਸਹੀ ਚੁਣਨ ਦਾ ਮਤਲਬ ਇਹ ਹੈ ਕਿ ਸਭ ਤੋਂ ਪਹਿਲਾਂ ਤੇ ਜਿੱਥੇ ਪਰਮੇਸ਼ਰ ਬੈਠਾ ਹੈ ਉੱਥੇ ਦੇਖਣਾ ਸ਼ੁਰੂ ਕਰੀਏ। ਆਪਾਂ ਉਸ ਚੀਜ਼ ਨੂੰ ਦੇਖਦੇ ਹੀ ਨਹੀਂ, ਆਪਾਂ ਸੰਸਾਰ ਨੂੰ ਦੇਖਦੇ, ਆਪਾਂ ਮਾਲਕ ਨੂੰ ਦੇਖਦੇ ਹੀ ਨਹੀਂ, ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕਿਉਂ? ਕਿਉਂਕਿ ਇਹਨਾਂ ਨੇਤਰਾਂ ਨੂੰ ਮਾਲਕ ਨੂੰ ਦੇਖਣ ਦਾ ਗਿਆਨ ਹੀ ਨਹੀਂ ਹੈ। ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਇਹ ਜਿਹੜੀ ਅੱਖਾਂ ਨੇ ਸੰਸਾਰ ਨੂੰ ਦੇਖਦੀਆਂ ਨੇ, ਮਾਲਕ ਨੂੰ ਨਹੀਂ ਦੇਖਦੀਆਂ। ਬੜੀ ਸੁਭਾਵਿਕ ਜਿਹੀ ਗੱਲ ਹੈ। ਕਦੋਂ ਦੇਖਣਗੀਆਂ? ਜਦੋਂ ਗਿਆਨ ਮਿਲੇਗਾ, ਜਦੋਂ ਗਿਆਨ ਦਾ ਸੁਰਮਾ ਇਹਨਾਂ ਦੀਆਂ ਨੇਤਰਾਂ ਦੇ ਵਿੱਚ ਪਏਗਾ, ਫਿਰ ਦੇਖਣਗੀਆਂ। ਦੇਖ ਦੇਖ ਕੇ ਫਿਰ ਨਿਹਾਲ ਹੋਣਗੀਆਂ। ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਾਸਾ ਵੇ ਤੇ ਨਦਰੀ ਮਨ ਨਿਰਮਲ ਹੋਏ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੇ ਤੁਸੀਂ ਰਸਤਾ ਸਹੀ ਪਕੜਿਆ, ਤੁਸੀਂ ਗੁਰ ਦਾ ਗਿਆਨ ਲਿਆ, ਇਹਨਾਂ ਨੇਤਰਾਂ ਨੂੰ ਗਿਆਨ ਮਿਲ ਗਿਆ ਮਾਲਕ ਨੂੰ ਦੇਖਣ ਦਾ, ਤੇ ਵਾਕਈ ਇੱਕ ਸਕਿੰਟ ਹੀ ਲੱਗਦਾ ਜੀ। ਇਹ ਗੱਲ ਮੈਂ ਬਾਏ ਪ੍ਰੈਕਟੀਕਲ ਕਹਿ ਰਿਹਾ, ਬਾਏ ਪ੍ਰੈਕਟੀਕਲ ਦੁਆਰਾ, ਸਿਰਫ ਇਧਰੋਂ ਪੜ੍ਹ ਸੁਣ ਕੇ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੰਕਤੀ ਯਾਦ ਕਰਕੇ ਨਹੀਂ, ਇਹ ਸ਼ਬਦ ਯਾਦ ਕਰਕੇ ਨਹੀਂ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਈ, ਟੁਕ ਦਮ ਕਰਾਰੀ ਜਿਉ ਕਰੂੰ ਹਾਜ਼ਰ ਹਜੂਰ ਖੁਦਾਈ। ਨਾਲ ਪ੍ਰੈਕਟੀਕਲ ਵੀ ਜੋ ਆਪਾਂ ਦੇਖਿਆ ਵਾਕਈ ਇਦਾਂ ਹੁੰਦਾ ਹੈ। ਪਰ ਸਮਾਂ ਕਿੱਥੇ ਲੱਗਦਾ, ਇਹ ਵੀ ਗੱਲ ਨੂੰ ਸੁਣ ਲਿਓ। ਸਮਾਂ ਉੱਥੇ ਲੱਗਦਾ ਆ ਜਿਹੜੇ ਸ਼ੰਕਾ ਦੇ ਵਿੱਚ ਰਹਿ ਜਾਂਦੇ ਆ, ਜਿਹੜੇ ਭਰੋਸਾ ਨਹੀਂ ਕਰਦੇ। ਭਰੋਸੇ ਦਾ ਮਤਲਬ ਇਹ ਹੈ, ਮਹਾਰਾਜ ਦੀ ਬਾਣੀ ਦਾ ਆਪਾਂ ਇੱਕ ਸ਼ਬਦ ਪੜ੍ਹਦੇ ਆ, ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਹੁਣ ਬਸ ਇਹਨੂੰ ਇਦਾਂ ਸਮਝ ਲਿਓ ਕਿ ਮੰਨ ਲਓ ਆਪਾਂ ਕਿਸੇ ਨੂੰ ਗਿਆਨ ਦੇ ਦਿੱਤਾ, ਮੰਨ ਲਓ ਆਪਾਂ ਕਿਸੇ ਨੂੰ ਕਿਹਾ ਕਿ ਇਸ ਤਰੀਕੇ ਨਾਲ ਮਾਲਕ ਨੂੰ ਦੇਖਣਾ ਸ਼ੁਰੂ ਕਰ ਦੇ, ਤੇ ਜੇ ਮੰਨ ਲਓ ਉਹਦੇ ਮਨ ਦੇ ਵਿੱਚ ਦੁਚਿੱਤੀ ਆ ਗਈ ਨਾ, ਮੰਨ ਲਓ ਜਾਂ ਗੁਰਮੁਖਾਂ ਦੇ ਪ੍ਰਤੀ ਦੁਚਿੱਤੀ ਆ ਗਈ ਵੀ ਇਹ ਕਿਵੇਂ ਮਾਲਕ ਨਾਲ ਮਿਲਾ ਸਕਦੇ ਆ, ਇਹ ਕਿਹੜੇ ਗਿਆਨ ਨਾਲ ਮਾਲਕ ਮਿਲ ਜਾਂਦਾ, ਜਾਂ ਇੰਨਾ ਹੀ ਮੰਨ ਲਓ ਮਨ ਦੇ ਵਿੱਚ ਆ ਗਿਆ ਕਿ ਇੱਥੋਂ ਮਾਲਕ ਕਿੱਥੋਂ ਮੈਨੂੰ ਸਾਹਮਣੇ ਦਿਖ ਪੈਣਾ ਹੈ। ਬਸ ਆਹ ਜਿਹੜੀ ਦੁਚਿੱਤੀ ਹੈ ਨਾ ਮਨ ਦੇ ਵਿੱਚ, ਇਹਨੇ ਨਹੀਂ ਪਿਆਰਿਓ ਕਿਸੇ ਪਾਸੇ ਲੱਗਣ ਦੇਣਾ ਸਾਨੂੰ।
ਤੇ ਜੇ ਹੀ ਮਨ ਦੇ ਵਿੱਚ ਵਿਸ਼ਵਾਸ ਜਾਗ ਗਿਆ ਕਿ ਵਾਕਈ ਮਿਲੇਗਾ, ਜ਼ਰੂਰ ਮਿਲੇਗਾ, ਨਾ ਮਿਲਣ ਵਾਲੀ ਤੇ ਗੱਲ ਹੀ ਨਹੀਂ। ਬਾਣੀ ਕਹਿਣ ਡਈ ਮਿਲੇਗਾ, ਕਈਆਂ ਨੂੰ ਮਿਲਿਆ ਤੇ ਮਿਲੇਗਾ, ਮੈਨੂੰ ਕਿਉਂ ਨਹੀਂ ਮਿਲੇਗਾ? ਫਿਰ ਤਾਂ ਉੱਥੇ ਇੱਕ ਸਕਿੰਟ ਦੀ ਖੇਡ ਹੀ ਹੈ ਬਸ। ਫਿਰ ਇਹ ਗੱਲ ਹੀ ਚੇਤੇ ਰੱਖਿਓ। ਪਰ ਜਿੱਥੇ ਡਬਲ ਮਾਈਂਡਡ ਹੋ ਗਿਆ ਬੰਦਾ, ਦੁਚਿੱਤੀ ਆ ਗਈ, ਉੱਥੇ ਨਹੀਂ। ਕਿਉਂਕਿ ਗੁਰੂ ਗੋਬਿੰਦ ਸਿੰਘ ਕਹਿੰਦੇ ਏਕ ਚਿੱਤ, ਦੋ ਚਿੱਤ ਨਹੀਂ, ਜਿਹੜਾ ਇੱਕ ਚਿੱਤ ਹੋ ਕੇ, ਇੱਕ ਚਿੱਤ ਦੇ ਵਿੱਚ ਇੱਕ ਚਿੱਤ ਹੋ ਗਿਆ, ਦੇਖ ਲਿਆ। ਤੇ ਦੂਸਰੀ ਕਿੱਥੇ ਰੁਕਾਵਟ ਆ ਸਕਦੀ ਹੈ ਹੋਰ? ਜੇ ਕੋਈ ਪਿਆਰਿਓ, ਆਪਾਂ ਗੁਰਬਾਣੀ ਦੇ ਨਾਲ ਅੱਗੇ ਵਿਚਾਰ ਕੀਤੀ ਸੀ, ਕੁਝ ਪਰਹੇਜ਼ਾਂ ਦੀ ਵੀ ਗੱਲ ਕੀਤੀ ਸੀ ਆਪਾਂ। ਇੱਕ ਤੇ ਪਰਾਇਆ ਹੱਕ, ਜੇ ਕੋਈ ਕਿਸੇ ਦਾ ਹੱਕ ਖਾਂਦਾ ਹੈ, ਉਹਦਾ ਵੀ ਔਖਾ ਪਿਆਰਿਓ, ਨਹੀਂ ਗੱਲ ਬਣਨੀ। ਦੂਸਰੀ ਇਹ ਚੀਜ਼ ਆ ਜਾਂਦੀ ਹੈ ਪਰਾਇਆ ਤਨ, ਪਰਾਇਆ ਧਨ, ਪਰਾਈ ਨਿੰਦਿਆ, ਇਹ ਪਰਹੇਜ਼ ਨੇ ਇਹਦੇ ਵਿੱਚ। ਜੇ ਕੋਈ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਹੈ, ਉਹਦਾ ਵੀ ਨਹੀਂ ਖੇਡ ਬਣ ਸਕਦੀ, ਉਹ ਵੀ ਨਹੀਂ ਮਾਲਕ ਨੂੰ ਮਿਲ ਸਕਦਾ, ਭਾਵੇਂ ਜਿਵੇਂ ਮਰਜ਼ੀ ਅਭਿਆਸ ਕਰੀ ਜਾਵੇ, ਸਮਾਂ ਲੱਗੇਗਾ। ਤੇ ਨਾਲ ਵੱਡੀ ਚੀਜ਼ ਇਹ ਵੀ ਜਿਹੜਾ ਬੰਦਾ ਚਲਾਕ ਹੈ, ਜਿਹੜਾ ਬੰਦਾ ਚਤੁਰਾਈ ਦੇ ਵਿੱਚ ਹੈ, ਇਹ ਮਨ ਚੰਚਲਾ ਚਤੁਰਾਈ ਕਹਿੰਦੇ ਨਾ ਪਾਇਆ, ਜਿਹੜਾ ਬੜਾ ਚਤੁਰ ਬਣਦਾ ਆਪਣੇ ਆਪ 'ਚ, ਜਿਹੜਾ ਕਹਿੰਦਾ ਮੈਂ ਬਹੁਤ ਚਲਾਕ ਹਾਂ, ਉਹਦੇ ਵਾਸਤੇ ਵੀ ਔਖਾ ਹੈ। ਕਿਉਂਕਿ ਮਹਾਰਾਜ ਦੀ ਬਾਣੀ ਕਬੀਰ ਸਾਹਿਬ ਵੀ ਕਹਿੰਦੇ ਆ ਨਾ, ਮੈਂ ਕਿਹਾ ਕਬੀਰ ਸਾਹਿਬ ਦਾ ਸ਼ਬਦ ਪੜ੍ਹਦੇ ਆਪਾਂ, ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਭਾਏ ਮਿਲੇ ਰਘੁਰਾਇਆ, ਭੋਲਾ ਭਾਉ ਗੋਬਿੰਦ ਮਿਲਾਵੇ। ਤੇ ਦੂਸਰੀ ਸਭ ਤੋਂ ਵੱਡੀ ਚੀਜ਼ ਆ ਜਾਂਦੀ ਹੈ ਪਿਆਰ, ਪ੍ਰੇਮ। ਤੁਹਾਡੇ ਅੰਦਰ ਪਿਆਰ ਕਿੰਨਾ ਹੈ, ਤੁਹਾਡੇ ਅੰਦਰ ਤੜਫ ਕਿੰਨੀ ਹੈ, ਤੁਹਾਡੇ ਅੰਦਰ ਵੈਰਾਗ ਕਿੰਨਾ ਮਾਲਕ ਨੂੰ ਮਿਲਣ ਦਾ। ਜੇ ਤੁਹਾਡੇ ਅੰਦਰ ਵੈਰਾਗ ਹੈ ਨਾ, ਤੜਫ ਹੈ ਮਾਲਕ ਨੂੰ ਮਿਲਣ ਦਾ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤੁਸੀਂ ਇਸ ਅਵਸਥਾ ਤੇ ਪਹੁੰਚ ਗਏ ਹੋ, ਤੁਹਾਨੂੰ ਰਸਤਾ ਸਹੀ ਮਿਲ ਗਿਆ, ਤੁਹਾਨੂੰ ਗਿਆਨ ਮਿਲ ਗਿਆ, ਤੁਹਾਡੇ ਅੰਦਰ ਚਲਾਕੀ ਨਹੀਂ ਹੈ, ਤੁਸੀਂ ਕਿਸੇ ਦਾ ਹੱਕ ਨਹੀਂ ਖਾਂਦੇ, ਪਰਾਏ ਤਨ ਤੋਂ ਦੂਰ ਰਹਿੰਦੇ ਹੋ, ਪਰਾਏ ਧਨ ਤੋਂ ਦੂਰ ਰਹਿੰਦੇ ਹੋ, ਪਰਾਈ ਨਿੰਦਿਆ ਤੋਂ ਦੂਰ ਰਹਿੰਦੇ ਹੋ, ਮਾਲਕ ਦੇ ਭੈ ਵਿੱਚ ਰਹਿੰਦੇ ਹੋ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੀ ਕਿਰਪਾ ਨਾਲ, ਮੈਂ ਫੇਰ ਕਹਿ ਰਿਹਾ, ਆਪਣੇ ਜ਼ੋਰ ਨਾਲ ਨਹੀਂ, ਉਹਦੀ ਕਿਰਪਾ ਨਾਲ ਇੱਕ ਸੈਕਿੰਡ ਦੇ ਵਿੱਚ ਹੀ ਮਾਲਕ ਦੀ ਪ੍ਰਾਪਤੀ ਹੈ, ਇੱਕ ਸੈਕਿੰਡ। ਇਸ ਕਰਕੇ ਮੈਂ ਨਾਲ ਇਹ ਵੀ ਬੇਨਤੀ ਕਰਤੀ ਵੀ ਸਮਾਂ ਕਿੰਨਾਂ ਨੂੰ ਲੱਗ ਸਕਦਾ ਤੇ ਕਿੰਨਾਂ ਨੂੰ ਨਹੀਂ ਲੱਗਦਾ।
ਤੇ ਜਿਹੜੇ ਇਸ ਤਰੀਕੇ ਨਾਲ ਚੱਲਦੇ ਪਿਆਰੇ, ਉਹਨਾਂ ਤੇ ਕਿਰਪਾ ਹੀ ਕਿਰਪਾ, ਫਿਰ ਬਹੁਤ ਜਲਦੀ ਕਿਰਪਾ ਵਰਤ ਜਾਂਦੀ। ਫਿਰ ਤੇ ਕਲਯੁਗ ਦੀ ਸਮਝ ਲਓ, ਮੈਂ ਇਹ ਸਮਝਦਾ ਕਿ ਕਲਯੁਗ ਦੀ ਇਹਨੂੰ ਵਡਿਆਈ ਸਮਝ ਲਓ ਵੀ ਇਹ ਕਲਯੁਗ ਦੀ ਵਡਿਆਈ ਹੈ ਕਿ ਇੰਨੀ ਜਲਦੀ ਜਿਹੜੀ ਕਿਰਪਾ ਵਰਤਦੀ ਹੈ। ਪਰ ਗੁਰ, ਕਿਉਂਕਿ ਜਿਹਨੂੰ ਮਿਲਣਾ ਉਹ ਸਾਹਮਣੇ ਤੁਹਾਡੇ, ਠੀਕ ਹੈ ਨਾ। ਸਮਾਂ ਚਲੋ ਆਪਾਂ ਇਹ ਚੀਜ਼ ਕਹਿ ਦਈਏ ਵੀ ਹਾਂ ਕਿਤੇ ਬੜੀ ਦੂਰ ਬੈਠਾ, 1-2 ਘੰਟੇ ਦਾ ਰਸਤਾ ਆ ਤੇ ਆਪਾਂ ਜਾਣਾ ਮਿਲਣਾ, ਜਾਂ ਕਿਤੇ ਬੜੀ ਦੂਰ ਬੈਠਾ ਉੱਥੇ ਪੈਦਲ ਪਹੁੰਚਣਾ, ਸਾਲ ਲੱਗ ਜਾਣੇ ਕਈ ਪਹੁੰਚਦੇ ਆ। ਹੁਣ ਮੈਨੂੰ ਪਤਾ ਹੈ ਕਿ ਕਈ ਜੀਵ ਇਹ ਗੱਲ ਕਹਿਣੀ ਕਿ ਫਲਾਣਾ ਇੰਨੇ ਸਮਾਂ ਉਹਨੇ ਭਗਤੀ ਕੀਤੀ, ਉਹਨੇ ਇੰਨਾ ਸਮਾਂ ਭਗਤੀ ਕੀਤੀ। ਗੁਰੂ ਪਿਆਰਿਓ, ਮੈਂ ਨਹੀਂ, ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ। ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਮੈਂ ਉਹੀ ਗੱਲ ਕਰਨੀ ਜੋ ਸਾਡਾ ਪ੍ਰੈਕਟੀਕਲ ਹੈ। ਨਾ ਮੈਨੂੰ ਕੋਈ ਬਹੁਤਾ ਗਿਆਨ ਹੈ, ਨਾ ਮੈਨੂੰ ਕੋਈ ਬਹੁਤੇ ਇਤਿਹਾਸ ਦਾ ਪਤਾ ਹੈ। ਮੈਂ ਤਾਂ ਜੋ ਪ੍ਰੈਕਟੀਕਲੀ ਦੇਖ ਰਿਹਾ, ਜੋ ਸਾਡੇ ਨਾਲ ਹੁੰਦਾ ਹੈ, ਜੋ ਕਿਸੇ ਨਾਲ ਆਪਾਂ ਦੇਖਦੇ ਹੁੰਦੇ ਹਾਂ, ਆਪਾਂ ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਸੁਣਾ ਦਿੰਦੇ ਕਿ ਭਾਈ ਇਦਾਂ ਹੁੰਦਾ ਜੀ, ਕਿਰਪਾ ਹੋ ਰਹੀ ਹੈ। ਆਪਾਂ ਇੱਕ ਵੀਡੀਓ ਪਾਈ ਸੀ, ਰਾਤ ਗੁਰ ਦਾ ਗਿਆਨ ਲਿਆ ਤੇ ਦਿਨ ਚੜ੍ਹਦੇ ਹੀ ਮਾਲਕ ਦੇ ਦਰਸ਼ਨ ਹੋ ਗਏ। ਸ਼ੰਕਾ ਕੀਤਾ ਸੀ ਉਹਦੇ ਵਿੱਚ ਵੀ ਕਈਆਂ ਨੇ, ਪਰ 100% ਰਿਐਲਿਟੀ ਉਹਦੇ ਵਿੱਚ, ਕੁਝ ਝੂਠ ਨਹੀਂ ਹੈਗਾ। ਗੁਰੂ ਪਿਆਰੇ, ਬਿਲਕੁਲ ਸੱਚਾਈ, ਕਿਉਂਕਿ ਭੋਲਾਪਨ ਸੀ ਉਹਦੇ ਅੰਦਰ, ਤੜਫ ਬਹੁਤ ਸੀ ਮਾਲਕ ਨੂੰ ਮਿਲਣ ਦੀ, ਰਸਤਾ ਮਿਲ ਗਿਆ, ਕੋਈ ਸ਼ੰਕਾ ਨਹੀਂ ਕੀਤਾ, ਵਿਸ਼ਵਾਸ ਨਾਲ ਉਹਨੂੰ ਕਮਾ ਲਿਆ ਤੇ ਪਤਾ ਲੱਗ ਗਿਆ ਕਿਵੇਂ ਮਾਲਕ ਨੂੰ ਦੇਖਣਾ ਹੈ। ਗੁਰ ਮਿਲ ਗਿਆ, ਗਿਆਨ ਮਿਲ ਗਿਆ ਦੇਖਣ ਦਾ, ਜਦੋਂ ਦੇਖਿਆ ਤੇ ਨਾਲ ਹੀ ਝਲਕ ਮਿਲਣੀ ਸ਼ੁਰੂ ਹੋ ਗਈ। ਜੇ ਹੋਈ ਦੁਚਿੱਤੀ ਦੇ ਵਿੱਚ ਆ ਜਾਂਦਾ, ਸ਼ੰਕਾ ਕਰਦਾ ਮਨ 'ਚ ਕਿ ਨਹੀਂ ਇਦਾਂ ਨਹੀਂ ਹੋ ਸਕਦਾ, ਇਦਾਂ ਨਹੀਂ ਹੋ ਸਕਦਾ, ਤੇ ਗੁਰੂ ਪਿਆਰੇ ਫਿਰ ਤੇ ਸਮਾਂ ਲੱਗਦਾ ਹੀ ਹੈ ਨਾ। ਫਿਰ ਤੇ ਸਮੇਂ ਦਾ ਕੋਈ ਅੰਤ ਨਹੀਂ ਕੀਤਾ ਕਿੰਨਾ ਸਮਾਂ ਲੱਗ ਜਾਏ। ਅੱਗੇ ਕਈ ਜਨਮ ਨਿਕਲ ਗਏ ਆ, ਬੈਰ ਵਿਰੋਧ ਕਾਮ ਕ੍ਰੋਧ ਝੂਠ ਵਿਕਾਰ ਮਹਾ ਲੋਭ ਧਰੋ, ਇਹੋ ਜੁਗਤ ਬਿਹਾਨੇ ਕਈ ਜਨਮ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਕਈ ਯੁੱਗ ਨਿਕਲ ਗਏ। ਬਸ ਇਹ ਹੈ ਕਿ ਪਿਆਰਿਓ, ਜਿਹਨੂੰ ਮਿਲਣਾ ਹੈ, ਮੈਂ ਅੱਗੇ ਵੀ ਬੇਨਤੀ ਕਰਦਾ ਕਿ ਉਹ ਤੁਹਾਡੇ ਸਾਹਮਣੇ ਹੀ ਹੈ। ਮਿਲਣ ਵਾਸਤੇ ਗਿਆਨ ਚਾਹੀਦਾ ਹੈ, ਸੋਝੀ ਚਾਹੀਦੀ ਹੈ, ਉਹ ਅਕਲ ਚਾਹੀਦੀ ਹੈ, ਉਹ ਕਲਾ ਚਾਹੀਦੀ ਹੈ, ਜਿਹਨੂੰ ਮਹਾਰਾਜ ਕਹਿੰਦੇ ਆ ਪਵਨ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਤਰ ਸੋਏ। ਉਹ ਕਲਾ ਹੋਵੇ, ਅਕਲ ਹੋਵੇ, ਕਿਵੇਂ ਉਹਨੂੰ ਦੇਖਣਾ ਹੈ, ਤੇ ਮਹਾਰਾਜ ਕਹਿੰਦੇ ਦੇਖ ਲਓ ਉਹਨੂੰ ਇੱਕ ਖਿੰਨ ਦੇ ਵਿੱਚ।
ਤੇ ਇਸ ਕਰਕੇ ਆਪਾਂ ਸਾਰੇ ਪਾਸੇ ਨਹੀਂ ਇਹ ਦਾਅਵਾ ਕਰ ਸਕਦੇ ਕਿ ਸਾਰੇ ਇੱਕ ਖਿੰਨ ਦੇ ਵਿੱਚ ਵੇਖ ਲੈਣਗੇ। ਹਾਂ, ਕਿਸੇ ਦਾ ਵਿਸ਼ਵਾਸ ਨਹੀਂ ਬਣਦਾ, ਕਿਸੇ ਨੂੰ ਸਮਾਂ ਵੀ ਲੱਗ ਜਾਂਦਾ ਹੈ। ਕੁਝ ਵਿਚਾਰਾ ਕੁਝ ਇਦਾਂ ਦੇ ਗਲਤੀਆਂ ਕੀਤੀਆਂ ਹੁੰਦੀਆਂ, ਉਹਨਾਂ ਨੂੰ ਛੱਡਣ 'ਚ ਟਾਈਮ ਲੱਗ ਜਾਂਦਾ ਹੈ। ਕਿਸੇ ਦਾ ਵਿਸ਼ਵਾਸ ਬਣਨ 'ਚ ਟਾਈਮ ਲੱਗਦਾ, ਉਹਨਾਂ ਨੂੰ ਸਮਾਂ ਲੱਗ ਜਾਂਦਾ ਹੈ। ਜਿਹੜੇ ਬਿਲਕੁਲ ਹੀ ਮਹਾਰਾਜ ਦੀ ਕਿਰਪਾ ਜਿਨ੍ਹਾਂ ਉੱਤੇ ਪਹਿਲਾਂ ਹੀ ਵਰਤੀ ਹੁੰਦੀ ਹੈ, ਵੈਰਾਗੀ ਹੁੰਦੇ ਆ, ਤੜਫ ਵਾਲੇ ਹੁੰਦੇ, ਉਹਨਾਂ ਨੂੰ ਬਿਲਕੁਲ ਸਮਾਂ ਨਹੀਂ ਲੱਗਦਾ। ਇਹ ਗੱਲ 100% ਰਿਐਲਿਟੀ ਹੈ। ਬਾਣੀ ਨੇ ਇਸ ਚੀਜ਼ ਤੇ ਮੋਹਰ ਲਾਈ ਹੈ। ਇਸ ਕਰਕੇ ਬਾਬਾ ਬੁੱਲ੍ਹੇ ਨੇ ਵੀ ਇਹ ਗੱਲ ਕਹੀ ਸੀ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟ ਕੇ ਤੇ ਇੱਧਰ ਲਾਉਣਾ। ਇੰਨਾ ਕੁ ਕੰਮ ਹੈ ਬਸ। ਤ੍ਰੈ ਗੁਣਾਂ ਚੋਂ ਧਿਆਨ ਤੋੜ ਦੋ, ਆਕਾਰਾਂ ਤੋਂ ਧਿਆਨ ਤੋੜ ਦੋ ਤੇ ਨਿਰਾਕਾਰ ਚ ਲਾ ਦੋ, ਜਿਹਨੂੰ ਆਪਾਂ ਹੰਸ ਬਿਰਤੀ ਕਹਿੰਦੇ ਆ। ਇੱਕ ਬਗਲਾ ਬਿਰਤੀ ਹੁੰਦੀ ਹੈ ਨਾ, ਉਹ ਵੀ ਉਸੇ ਪਾਣੀ ਦੇ ਵਿੱਚ ਡੱਡੂ ਮੱਛੀ ਖੋਜਦਾ। ਇੱਕ ਹੰਸ ਬਿਰਤੀ ਹੁੰਦੀ ਹੈ, ਉਹ ਚੁੰਝ ਹੀ ਆਪਣਾ ਮੋਤੀ ਤੇ ਮਾਰਦਾ, ਮਾਣਕ ਮੋਤੀ ਦੇ ਉੱਤੇ। ਉਹ ਗੁਰਮੁਖ ਦੀ ਅਵਸਥਾ ਹੁੰਦੀ ਹੈ। ਉਹ ਆਕਾਰਾਂ ਤੋਂ ਆਪਣੀ ਚੁੰਝ ਤੋੜ ਕੇ ਨਿਰਾਕਾਰ ਦੇ ਵਿੱਚ ਮਾਰੂਗਾ। ਤੇ ਜਿਹੜਾ ਬਗਲਾ ਬਿਰਤੀ ਹੁੰਦੀ ਹੈ, ਮਨਮੁਖ ਬਿਰਤੀ ਹੁੰਦੀ ਹੈ, ਉਹ ਨਿਰਾਕਾਰ ਨੂੰ ਛੱਡ ਕੇ ਆਕਾਰਾਂ 'ਚ ਚੁੰਝ ਮਾਰੂਗਾ ਆਪਣੀ। ਦੋਨਾਂ 'ਚ ਫਰਕ ਹੈ ਇੰਨਾ ਬਸ। ਤੇ ਚੁੰਝ ਮਾਰਨ ਦੀ ਜਾਂਚ ਆਪਾਂ ਕਿੰਨਾ ਕੁ ਸਿੱਖਣੀ ਹੈ? ਜਿਹੜੇ ਹੰਸ ਬਿਰਤੀ ਗੁਰਮੁਖ ਨੇ, ਉਹ ਸਾਨੂੰ ਚੁੰਝ ਮਾਰਨ ਦੀ ਜਾਂਚ ਦੱਸਣਗੇ। ਚੁੰਝ ਮਾਰਨ ਮਤਲਬ ਦੇਖਣ ਦੀ ਜਾਂਚ ਦੱਸਣਗੇ ਕਿ ਕਿਵੇਂ ਨਿਰਾਕਾਰ 'ਚ ਦੇਖਣਾ ਹੈ। ਤੇ ਜਿਉਂ ਹੀ ਆਪਾਂ ਉਸ ਚੀਜ਼ ਸਿੱਖ ਲਈ, ਵਿਸ਼ਵਾਸ ਆ ਗਿਆ, ਤੇ ਮਹਾਰਾਜ ਕਹਿੰਦੇ ਬਲਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲੱਗੀ ਵਾਰ। ਮਾਨਸ ਤੋਂ ਦੇਵਤਾ, ਦੇਵਤਾ ਬਿਰਤੀ ਮਤਲਬ ਇੱਕ ਦ੍ਰਿਸ਼ਟ ਹੋ ਜਾਣਗੇ। ਕਰਤ ਨ ਲੱਗੀ ਵਾਰ, ਕੋਈ ਸਮਾਂ ਨਹੀਂ ਲੱਗਾ, ਕੋਈ ਮਹੀਨੇ ਨਹੀਂ ਲੱਗੇ, ਕੋਈ ਸਾਲ ਨਹੀਂ ਲੱਗੇ, ਬਸ ਉਸੇ ਵਕਤ ਹੀ, ਇੱਕ ਮਿੰਟ ਵੀ ਬਹੁਤ ਜ਼ਿਆਦਾ, ਅੱਧਾ ਮਿੰਟ ਵੀ ਨਹੀਂ ਲੱਗਾ ਉੱਥੇ। ਮਹਾਰਾਜ ਕਹਿੰਦੇ ਵਾਰੇ ਜਾਵਾਂ ਐਸੇ ਗੁਰ ਗਿਆਨ ਤੋਂ। ਇੱਕ ਦ੍ਰਿਸ਼ਟ ਹੋ ਗਿਆ, ਦੇਵਤਾ ਬਿਰਤੀ ਬਣ ਗਈ, ਪਰ ਅਜੇ ਮੁਕਤ ਨਹੀਂ ਹੋਇਆ। ਫਿਰ ਉੱਥੇ ਅਭਿਆਸ ਕਰੇਗਾ, ਮਨ ਦੀ ਮੈਲ ਉਤਰੇਗੀ, ਮਨ ਸਥੂਲ ਤੋਂ ਪ੍ਰਕਾਸ਼ ਹੋਏਗਾ, ਮਨ ਦਾ ਆਪਾ ਖਤਮ ਹੋਏਗਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਮਨ ਦਾ ਸਥੂਲ ਰੂਪ ਖਤਮ ਹੋ ਗਿਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਫਿਰ ਆਪਣੇ ਮੂਲ ਦੀ ਪਹਿਚਾਣ ਕਰੇਗਾ। ਬਹੁਤ ਜਲਦੀ ਦੇਖ ਦੇਖ ਕੇ ਆਪਣੇ ਮਨ ਦੀ ਮੈਲ ਉਤਾਰ ਲੈਣੀ ਉਹਨੇ। ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸ ਆਵੇ ਤੇ ਨਦਰੀ ਮਨ ਨਿਰਮਲ ਹੋਏ। ਨਜ਼ਰਾਂ ਨਾਲ ਹੀ ਦੇਖ ਦੇਖ ਕੇ ਮਨ ਨੂੰ ਨਿਰਮਲ ਕਰ ਲਿਆ। ਪਰ ਜਿੱਤੇ ਮਹਾਰਾਜ ਕਿਰਪਾ ਕਰੇ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵੱਡੇ ਭਾਗਾਂ ਦੇ ਨਾਲ ਐਸਾ ਸਾਨੂੰ ਗਿਆਨ ਮਿਲਦਾ ਜਿਹੜਾ ਸਾਨੂੰ ਭੁੱਲਿਆਂ ਹੋਇਆਂ ਨੂੰ ਸਹੀ ਰਸਤਾ ਦਿਖਾ ਦਿੰਦਾ ਹੈ। ਇਸ ਕਰਕੇ ਜੇ ਤੇ ਭੁੱਲੇ ਹੋਏ ਹੋ, ਰਸਤਾ ਸਹੀ ਨਹੀਂ ਹੈ, ਫਿਰ ਤੇ ਸਾਲਾਂ ਵੀ ਲੱਗ ਜਾਣਗੇ, ਸਾਲਾਂ ਕੀ ਕਈ ਜਨਮ ਨਿਕਲ ਜਾਣੇ ਆ ਫਿਰ। ਜੇ ਰਸਤਾ ਸਹੀ ਹੈ, ਬਿਲਕੁਲ ਆਪਣੇ ਜੀਵਨ ਨੂੰ ਸਹੀ ਤਰੀਕੇ ਨਾਲ ਚਲਾਉਂਦੇ ਹੋ, ਫਿਰ ਪਿਆਰਿਓ ਕੋਈ ਸਮਾਂ ਨਹੀਂ ਲੱਗਣਾ, ਫਿਰ ਕਿਰਪਾ ਵਰਤਦੀ ਮਾਲਕ ਦੀ।
ਇਸ ਕਰਕੇ ਭਰਮ ਕੱਢ ਦਈਏ ਆਪਾਂ, ਇਹ ਭੁਲੇਖਾ ਕੱਢ ਦਈਏ ਕਿ ਬੜਾ ਟਾਈਮ ਲੱਗਦਾ। ਨਹੀਂ ਟਾਈਮ ਲੱਗਦਾ ਪਿਆਰਿਓ, ਮਹਾਰਾਜ ਕਿਰਪਾ ਕਰਦੇ ਆ ਜਿਹਦੇ ਉੱਤੇ। ਸੋ ਇਸ ਕਰਕੇ ਜੇ ਆਪਾਂ ਵੀ ਚਾਹੁੰਦੇ ਇਸ ਕਿਰਪਾ ਦੇ ਪਾਤਰ ਬਣੀਏ, ਸਾਡੇ ਤੇ ਵੀ ਇਹ ਕਿਰਪਾ ਹੋਏ, ਆਪਾਂ ਵੀ ਉਸ ਮਾਲਕ ਨੂੰ ਮਿਲੀਏ, ਤੇ ਗੁਰੂ ਪਿਆਰਿਓ ਆਪਾਂ ਗੁਰ ਦੀ ਗੱਲ ਬਾਰ-ਬਾਰ ਕਰਦੇ ਹਾਂ, ਉਹ ਗਿਆਨ ਚਾਹੀਦਾ ਇਹਨਾਂ ਨੇਤਰਾਂ ਨੂੰ। ਸਾਨੂੰ ਨਹੀਂ ਪਤਾ ਹੋਰ ਕਿਹੜਾ ਅਭਿਆਸ ਹੁੰਦਾ। ਸਾਨੂੰ ਬੜੇ ਜੀਵ ਬਾਰ-ਬਾਰ ਕਹਿੰਦੇ ਆ ਕਿ ਇਦਾਂ ਕਰਨਾ ਚਾਹੀਦਾ, ਇਹਨਾਂ ਨੂੰ ਇਦਾਂ ਦੱਸਿਓ, ਆਹ ਕਰੋ, ਤੁਸੀਂ ਆਹ ਚੀਜ਼ ਤੋਂ ਤੋੜ ਦਿਓ। ਸਾਨੂੰ ਪਿਆਰਿਓ ਕੁਛ ਨਹੀਂ ਪਤਾ। ਅਸੀਂ ਕਹਿੰਦੇ ਹਾਂ ਜੋ ਅਸੀਂ ਕੀਤਾ ਅਸੀਂ ਤੁਹਾਨੂੰ ਦੱਸਦਾ ਵੀ ਆਹ ਚੀਜ਼ ਆਪਾਂ ਨੂੰ ਕਰਕੇ ਮਿਲਿਆ ਭਾਈ, ਤੁਸੀਂ ਵੀ ਆਹ ਕਰਕੇ ਦੇਖ ਲਵੋ। ਬਸ ਮੰਨਣ ਚ ਆਉਂਦੀ ਹੈ ਤੇ ਕਰ ਲਵੋ, ਨਹੀਂ ਮੰਨਣ ਚ ਆਉਂਦੀ ਤੇ ਸਕਿਪ ਕਰ ਦਿਓ ਵੀਡੀਓ ਨੂੰ। ਦਿਲ ਕਰਦਾ ਤੇ ਦੇਖ ਲਓ ਉਹਨੂੰ, ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠ ਕੇ ਕਰਨਾ। ਸੋਸ਼ਲ ਮੀਡੀਆ ਦਾ ਅੱਜਕੱਲ੍ਹ ਜ਼ਮਾਨਾ ਹੈ, ਸਾਰੀਆਂ ਚੀਜ਼ਾਂ ਆਪਾਂ ਇੱਥੇ ਘਰ ਬੈਠ ਕੇ ਕਰ ਲੈਂਦੇ ਹਾਂ ਇੱਕ ਦੂਜੇ ਵੱਲ ਵੇਖ ਕੇ। ਇਸ ਕਰਕੇ ਕਿਵੇਂ ਕਰਨਾ ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਦੇਖੋ ਲਿੰਕ ਪਾਇਆ ਹੋਇਆ ਉਹਦੇ ਵਿੱਚ। ਤੇ ਮਹਾਰਾਜ ਜਿੱਤੇ ਕਿਰਪਾ ਕਰੇ, ਕੋਈ ਵੀ ਜੀਵੇ ਹੋਏ ਪਿਆਰੇ ਉਹ ਇਸ ਚੀਜ਼ ਦਾ ਲਾਹਾ ਲੈ ਸਕਦਾ ਹੈ। ਤੇ ਸਿਰਫ ਆਪਾਂ ਮਿਲਾਪ ਦੀ ਗੱਲ ਕਰਦੇ ਹਾਂ, ਪਰਮੇਸ਼ਰ ਦੇ ਨਾਲ ਮਿਲਾਪ ਕਰ ਸਕਦਾ ਹੈ ਗੁਰ ਗਿਆਨ ਦੇ ਦੁਆਰਾ, ਸੋਝੀ ਦੇ ਦੁਆਰਾ, ਗਿਆਨ ਦਾ ਸੁਰਮਾ ਨੇਤਰਾਂ 'ਚ ਪਾ ਕੇ ਮਾਲਕ ਦੇ ਦੀਦਾਰੇ ਕਰ ਸਕਦਾ ਹੈ। ਇਹ ਨਹੀਂ ਕਿ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ। ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।